ਪਟਿਆਲਾ ਜ਼ਿਲ੍ਹਾ ਦੇ ਹਲਕਾ ਰਾਜਪੁਰਾ ਦੇ ਲਿਬਰਟੀ ਚੌਂਕ ਦੇ ਨਜ਼ਦੀਕ ਪੈਂਦੇ ਸ਼ਿਵਮ ਕੋਲਡ ਸਟੋਰ ਦੇ ਵਿੱਚ ਜ਼ਹਿਰੀਲੀ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਮੌਕੇ ਵਾਲੀ ਥਾਂ ਦੇ ਉੱਪਰ ਪਹੁੰਚੇ ਤੇ ਜਿਨ੍ਹਾਂ ਨੇ ਸਿਹਤ ਵਿਭਾਗ ਦੀ ਟੀਮ ਅਤੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਪਟਿਆਲਾ ਨੂੰ ਤੁਰੰਤ ਸੂਚਨਾ ਦਿੱਤੀ, ਜਿਸ ਤੋਂ ਬਾਅਦ ਸਾਰਾ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ। ਜਿਹੜੇ ਵਰਕਰ ਅੰਦਰ ਫਸੇ ਹੋਏ ਸੀ, ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ ਹੈ। ਇਹ ਸਾਰੀ ਘਟਨਾ ਦੇ ਵਿੱਚ ਫਾਇਰ ਬ੍ਰਿਗੇਡ ਦੇ ਚਾਰ ਕਰਮਚਾਰੀ ਵੀ ਬੇਹੋਸ਼ ਹੋਏ ਸੀ, ਜਿਨ੍ਹਾਂ ਨੂੰ ਤੁਰੰਤ ਰਾਜਪੁਰਾ ਦੇ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ, ਜਿਨ੍ਹਾਂ ਦਾ ਹਾਲ ਚਾਲ ਜਾਣਨ ਲਈ ਪਟਿਆਲਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪੂਰੇ ਪਹੁੰਚੇ ਸੀ। ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ, ਅਸੀਂ ਮੌਕੇ ਦੇ ਉੱਪਰ ਪਹੁੰਚੇ ਹੋਏ ਹਾਂ ਤੇ ਜਲਦੀ ਇਸ ਦਾ ਹੱਲ ਕੱਢ ਲਿੱਤਾ ਜਾਏਗਾ। ਉਹਨਾਂ ਕਿਹਾ ਕਿ ਸਾਨੂੰ ਕੰਪੇਨਿੰਗ ਕਰਦੇ ਵਕਤ ਸੂਚਨਾ ਮਿਲੀ ਸੀ ਕਿ ਇਸ ਸਟੋਰ ਦੇ ਵਿੱਚ ਗੈਸ ਕੋਈ ਲੀਕ ਹੋਈ ਹੈ, ਜਿਸ ਤੋਂ ਬਾਅਦ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਹਾਂ।
ਮੈਂ ਅੱਜ ਰਾਜਪੁਰਾ 'ਚ ਕੰਪੇਨ ਕਰ ਰਿਹਾ ਸੀਗਾ ਜੀ। ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਸ਼ਿਵਮ ਕੋਲਡ ਸਟੋਰ ਹੈ ਲਿਬਰਟੀ ਚੌਕ ਦੇ ਕੋਲ, ਕਿ ਉੱਥੇ ਗੈਸ ਲੀਕ ਹੋਈ ਹੈ ਔਰ ਬਹੁਤ ਸਟਰੋਂਗ ਗੈਸ ਹੈਗੀ ਹੈ। ਮੈਂ ਇਮੀਡੀਏਟਲੀ ਜਿਹੜੀ ਐਂਬੂਲੈਂਸ ਔਰ ਮੈਂ ਡਿਪਟੀ ਕਮਿਸ਼ਨਰ ਨੂੰ ਇਨਫੋਰਮ ਕਰਤਾ ਜੀ। ਅਸੀਂ ਜਿਹੜੇ ਸਪੈਸ਼ਲ ਫੋਰਸ ਹੁੰਦੀ ਆ, ਜਿਨ੍ਹਾਂ ਕੋਲ ਸਪੈਸ਼ਲ ਮਾਸਕ ਹੁੰਦੇ ਆ ਜੀ, ਜਿਹੜੇ ਕਿ ਤੁਸੀਂ ਜੇ ਗੈਸ ਲੀਕ ਕਰਦੀ ਹੈ ਤਾਂ ਅੰਦਰ ਜਾ ਸਕਦੇ ਆ, ਗੈਸ ਮਾਸਕ ਕਹਿੰਦੇ ਆ ਉਹਨਾਂ ਨੂੰ, ਉਹ ਪ੍ਰੋਟੈਕਟ ਕਰਦੇ ਆ ਔਰ ਪ੍ਰੋਟੈਕਟਿਵ ਆਈ ਗੀਅਰ ਹੁੰਦਾ, ਉਹ ਅਸੀਂ ਸਪੈਸ਼ਲਾਈਜ਼ਡ ਫੋਰਸ ਮੰਗਾ ਲਈ ਹੈ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੇ ਵੀ ਸ਼ਿਵਮ ਕੋਲਡ ਸਟੋਰ ਦੇ ਅੰਦਰ ਨਹੀਂ ਜਾਣਾ। ਸਿਚੁਏਸ਼ਨ ਬਿਲਕੁਲ ਕੰਟਰੋਲ 'ਚ ਆ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਮੈਂ ਇੱਥੇ ਖੜਾ, ਮੈਂ ਸਾਰੀ ਸਿਚੁਏਸ਼ਨ ਮੋਨੀਟਰ ਕਰ ਰਿਹਾ। ਐਂਬੂਲੈਂਸਸ ਮੰਗਾ ਲਈਆਂ ਜੀ ਮੈਂ ਸਾਰੀਆਂ। ਹਸਪੀਟਲ ਸਾਡਾ ਰਾਜਪੁਰੇ ਦਾ ਵੀ ਔਰ ਪਟਿਆਲੇ ਦਾ ਵੀ ਸਟੈਂਡ ਬਾਈ ਹੈ ਔਰ ਡਿਪਟੀ ਕਮਿਸ਼ਨਰ, ਐਸਡੀਐਮ ਔਰ ਐਸਐਸਪੀ, ਮੈਂ ਸਾਰਿਆਂ ਨੂੰ ਇਨਫੋਰਮ ਕਰਤਾ ਜੀ। ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਸ਼ਿਵਮ ਕੋਲਡ ਸਟੋਰ ਹੈ, ਇਹਦੀ ਜਿਹੜੀ ਬਾਉਂਡਰੀ ਵਾਲ ਆ, ਜਿਹਦੀ ਟੈਰੀਟਰੀ ਆਸ-ਪਾਸ, ਇਹਦੇ ਤਕਰੀਬਨ ਤਕਰੀਬਨ 500 ਮੀਟਰ ਦੇ ਅੰਦਰ ਨਹੀਂ ਜਾਣਾ ਕਿਸੇ ਨੇ ਵੀ 1-2 ਘੰਟੇ ਵਾਸਤੇ। ਅਸੀਂ 1-2 ਘੰਟੇ ਵਿੱਚ ਸਾਰੀ ਜਿਹੜੀ ਸਿਚੁਏਸ਼ਨ ਹੈ ਉਹ ਕੰਟਰੋਲ ਕਰ ਲਾਂਗੇ। ਤੁਸੀਂ ਆਪਣੇ ਪ੍ਰਤੀਨਿਧੀ ਇਸ ਕਰਕੇ ਚੁਣਦੇ ਹੋ, ਤੁਸੀਂ ਆਰਾਮ ਨਾਲ ਚੈਨ ਨਾਲ ਆਪਣਾ ਘਰ ਕਰੋ, ਘਰ ਬੈਠੋ, ਆਪਣਾ ਖਾਣਾ ਪੀਣਾ ਖਾਓ। ਕਿਸੇ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਹੈ, ਇੱਥੇ ਬਿਲਕੁਲ ਨਹੀਂ ਆਉਣਾ ਕਿਸੇ ਨੇ ਜੀ। ਤੇ ਅਸੀਂ ਇਹ ਜਿਹੜੀ ਗੈਸ ਦੀ ਲੀਕੇਜ ਹੈ, ਇਹਨੂੰ ਵੀ ਬੰਦ ਕਰ ਦਾਂਗੇ ਔਰ ਜਿੰਨੇ ਬੰਦੇ ਅੰਦਰ ਸੀਗੇ ਉਹ ਸਾਰੇ ਅਸੀਂ ਰੈਸਕਿਊ ਕਰ ਲਏ ਆ। ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ ਜੀ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਕੋਆਪਰੇਟ ਕਰਨਾ, ਬਿਲਕੁਲ ਕੋਈ ਪੈਨਿਕ ਨਹੀਂ ਕਰਨਾ, ਅਫਵਾਹ ਤੇ ਯਕੀਨ ਨਹੀਂ ਕਰਨਾ ਤੇ ਬਿਲਕੁਲ ਸਿਚੁਏਸ਼ਨ ਅੰਡਰ ਕੰਟਰੋਲ ਹੈ ਔਰ